ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਮੇਰਾ ਨਾਮ ਮਲਕੀਤ ਸਿੰਘ, ਇਹ ਮੇਰੇ ਵਾਈਫ ਸੁਨੀਤਾ ਰਾਣੀ। ਮੈਂ ਜਲਾਲਾਬਾਦ ਤੋਂ। ਮੇਰੇ ਵਿਆਹ ਨੂੰ ਵਿਆਹ ਤੋਂ ਬਾਅਦ ਇੱਕ ਮੇਰੇ ਘਰੇ ਜ ਬੱਚੇ ਨੇ ਜਨਮ ਲਿਆ। ਉਸ ਤੋਂ ਬਾਅਦ ਅਸੀਂ ਪੰਜ ਸਾਲਾਂ ਬਾਅਦ ਬੱਚੇ ਲੈਣ ਦੀ ਕੋਸ਼ਿਸ਼ ਕੀਤੀ, ਪਰ ਬੱਚਾ ਰਿਸੀਵ ਨਹੀਂ ਹੋ ਰਿਹਾ ਸੀ। ਫਿਰ ਅਸੀਂ ਚੈੱਕਅਪ ਕਰਾਏ, ਮੈਡੀਸਨ ਲਈ, ਕੋਈ ਕੁਛ ਨਹੀਂ ਉਹਦੇ ਵਿੱਚ ਆ ਰਿਹਾ ਸੀਗਾ। ਫਿਰ ਸਾਨੂੰ ਪ੍ਰੋਫਟ ਜੈਪਾਲ ਦੇ ਬਾਰੇ ਦੱਸਿਆ ਗਿਆ ਤੇ ਅਸੀਂ ਪ੍ਰਚਾਰ ਸੁਣੇ YouTube ਤੇ। ਫਿਰ ਅਸੀਂ ਇੱਥੋਂ ਆ ਕੇ ਪ੍ਰਾਰਥਨਾ ਕਰਾਈ ਤੇ ਪ੍ਰੋਫਟ ਜੈਪਾਲ ਦੇ ਪ੍ਰਾਰਥਨਾ ਦੇ ਨਾਲ ਸਾਡੇ ਘਰੇ ਇਸ ਬੇਬੀ ਨੇ ਇੱਕ ਜਨਮ ਲਿਆ। ਇਹ ਬਹੁਤ ਵੱਡੀ ਸਾਡੀ ਬਖਸ਼ਿਸ਼ ਹੋਈ ਬੇਬੀ ਦੀ। ਦੂਜੀ ਗਵਾਹੀ ਮੇਰੀ ਇਹ ਹੈ ਕਿ ਮੈਂ ਬਿਜਲੀ ਬੋਰਡ ਦੇ ਵਿੱਚ ਪ੍ਰਾਈਵੇਟ ਤੌਰ ਤੇ ਜੌਬ ਕਰਦਾ ਸੀ ਪਹਿਲਾਂ। ਉਸ ਤੋਂ ਬਾਅਦ ਮੇਰੇ ਅ, ਫਾਰਮ ਭਰੇ ਸੀਗੇ ਸਰਕਾਰੀ ਨੌਕਰੀ ਲਈ। ਉਸ ਤੋਂ ਬਾਅਦ ਪੇਪਰ ਆਇਆ। ਪੇਪਰ ਦੇ ਲਈ ਮੈਂ ਪ੍ਰੋਫਟ ਜੈਪਾਲ ਜੀ ਨੂੰ ਕਿਹਾ ਕਿ ਮੇਰੇ ਲਈ ਪ੍ਰਾਰਥਨਾ ਕਰੋ। ਜਦੋਂ ਪ੍ਰਾਰਥਨਾ ਸਾਰੀ ਕਲੀਸਿਆ ਤੋਂ ਕਰਾਈ ਇਹਨਾਂ ਨੇ, ਤੇ ਮੇਰੇ ਬੜੇ ਵਧੀਆ ਨੰਬਰਾਂ ਨਾਲ ਮੈਂ ਪਾਸ ਹੋਇਆ। ਅੱਜ ਮੈਨੂੰ ਅ, ਬਿਜਲੀ ਬੋਰਡ ਦੇ ਵਿੱਚ ਸਰਕਾਰੀ ਨੌਕਰੀ ਮਿਲ ਚੁੱਕੀ ਹੈ। ਪੱਚੀ ਤਰੀਕ ਨੂੰ ਸਾਨੂੰ ਜੁਆਇਨਿੰਗਾਂ ਲੈਟਰਾਂ ਚੰਡੀਗੜ੍ਹ ਤੋਂ ਮਿਲੀਆਂ। ਹੁਣ ਸੋਲਾਂ ਤਰੀਕ ਨੂੰ ਅਸੀਂ ਜੁਆਇਨਿੰਗ ਕਰਨ ਜਾ ਰਹੇ ਹਾਂ। ਅਸੀਂ ਸਾਰੇ ਪਰਿਵਾਰ ਵੱਲੋਂ ਤੇ ਇਸ ਚਰਚ ਦਾ ਔਰ ਪ੍ਰੋਫਟ ਜੈਪਾਲ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।